ਬੀਜੇਪੀ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਤੇ ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਕੇਂਦਰੀ ਰਾਜ ਮੰਤਰੀ ਬਣੂੰ ਤੇ ਉੱਥੇ ਹੁਣ ਰਵਨੀਤ ਬਿੱਟੂ ਪਾਜਪਾ ਦੀਆਂ ਤਰੀਫਾਂ ਦੇ ਪੁਲ ਬੰਨਦੇ ਹੋਏ ਨਜ਼ਰ ਆ ਰਹੇ ਨੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਸਵਾਲ ਕੀਤੇ ਨੇ ਉਹਨਾਂ ਦਾ ਕਹਿਣਾ ਹੈ ਕਿ ਕਈ ਕਰੋੜ ਜਿਹੜੇ ਕਿ ਆਮ ਆਦਮੀ ਪਾਰਟੀ ਵਾਲੇ ਖਾਕੇ ਬੈਠ ਗਏ ਨੇ ਤੇ ਉੱਥੇ ਹੀ ਦੂਜੇ ਪਾਸੇ 1600 ਕਰੋੜ ਦੇ ਪੈਕੇਜ ਦਾ ਐਲਾਨ ਮੋਦੀ ਸਰਕਾਰ ਨੇ ਕੀਤਾ ਤੇ ਅੱਜ ਬੀਜੇਪੀ ਪੰਜਾਬ ਦੇ ਨਾਲ ਖੜੀ ਹੈ ਪਰੰਤੂ ਆਮ ਆਦਮੀ ਪਾਰਟੀ ਸਿਰਫ ਔਰ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਪੰਜਾਬ ਦੇ ਲੋਕਾਂ ਦੇ ਲਈ ਇੱਕ ਵੱਡਾ ਸਟੈਂਡ ਲਈ ਖੜੀ ਹੈ ਤੇ ਜਿਸ ਤੋਂ ਬਾਅਦ ਉਥੇ ਹੀ ਮੈਂ ਅੱਜ ਕੇਂਦਰੀ ਰਾਜ ਮੰਤਰੀ ਬਣਿਆ ਹਾਂ ਤੇ ਮੈਨੂੰ ਕਦੇ ਨਹੀਂ ਸੀ ਸੋਚਿਆ ਕਿ ਮੈਂ ਇੱਕ ਹਾਰ ਕੇ ਵੀ ਮੰਤਰੀ ਬਣਾਗਾ ਪਰੰਤੂ ਜੇ ਮੈਂ ਕਾਂਗਰਸ ਚ ਹੁੰਦਾ ਤਾਂ ਮੈਨੂੰ ਉੱਥੇ ਇੱਕ ਐਮਪੀ ਜਿਹੜਾ ਕਿ ਜੇ ਮੈਂ ਜਿੱਤ ਵੀ ਜਾਂਦਾ ਤਾਂ ਮੈਂ ਇੱਕ ਐਮਪੀ ਬਣ ਕੇ ਰਹਿ ਜਾਂਦਾ ਪਰੰਤੂ ਮੈਨੂੰ ਭਾਜਪਾ ਨੇ ਬਹੁਤ ਕੁਛ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਰਵਨੀਤ ਬਿੱਟੂ ਹੁਣ ਭਾਜਪਾ ਦੀਆਂ ਤਰੀਫਾਂ ਦੇ ਪੁਲ ਬੰਦੇ ਹੋਏ ਨਜ਼ਰ ਆ ਰਹੇ ਨੇ ਹੋਰ ਪੰਜਾਬ ਸਰਕਾਰ ਨੂੰ ਲੈ ਕੇ ਕੀ ਕੁਝ ਕਹਿਣਾ ਹੁੰਦਾ ਦਾ ਆਓ ਤੁਹਾਨੂੰ ਸੁਣਾਉਣੇ ਆ ਆ ਨਾ ਭੰਡ ਦੀ ਸਰਕਾਰ ਹੁੰਦੀ ਅੱਜ ਸਾਨੂੰ ਆ ਦਿਨ ਦੇਖਣੇ ਪੈਂਦੇ ਨਹੀਂ ਅੱਜ ਇਹ ਜਿਹੜਾ ਭੈਣ ਮੇਰੀ ਕਹਿ ਰਹੀ ਆ ਯੂਰੇ ਅਫਸਰ ਨਾ ਆਏ ਹੋਣੇ ਨਾ ਇਹਨਾਂ ਨੂੰ ਲਾਈਨ ਤੇ ਤਿਰੰਗੂਰੇ ਖੜੇ ਹੁੰਦੇ ਇਹਨਾਂ ਦੀ ਮਜਾਲ ਕੀ ਸੀ ਅਸੀਂ ਵੀ ਲੋਕ ਪੁਰਾਣੇ ਆ ਆ ਜਾਖੜ ਸਾਹਿਬ ਦਾ ਪਰਿਵਾਰ ਬੈਠਾ ਏ ਮੈਂ ਸਰਦਾਰ ਗੈਂਦ ਸਿੰਘ ਦਾ ਪੋਤਾ ਖੜਾ ਸਾਨੂੰ ਪਤਾ ਇਹਨਾਂ ਨੂੰ ਕਿਵੇਂ ਤੀਰ ਵਰਗੇ ਸਿੱਧੇ ਕਰਨਾ ਕੰਮ ਕਰਨਾ ਹੈ ਇਸ ਕਰਕੇ ਐਸੇ ਕਰਕੇ ਅਸੀਂ ਲੋਕ ਬੀਜੇਪੀ ਚ ਗਏ ਆ ਉੱਥੇ ਵੀ ਐਮਪੀ ਬਣਦੇ ਸੀ ਐਮਐਲਏ ਤਾਂ ਹੁਣ ਵੀ ਕਾਂਗਰਸ ਚ ਬਣੇ ਹੋਏ ਸੀ ਪਰ ਲੋਕਾਂ ਦਾ ਕੀ ਕਰੀਏ ਲੋਕਾਂ ਨੂੰ ਕਿਵੇਂ ਪੰਜਾਬੀਆਂ ਨੂੰ ਫਾਇਦਾ ਕਰੀਏ ਹੁਣ ਮੈਂ ਕਈ ਵਾਰ ਮਜ਼ਾਕ ਚ ਕਹਿੰਦਾ ਮੈਂ ਇਲੈਕਸ਼ਨ ਹਾਰ ਗਿਆ ਜਿਵੇਂ ਕਾਂਗਰਸ ਜਿੱਤ ਜਿੱਤਦਾ ਵੀ ਤਾਂ ਕੀ ਬਣਦਾ ਐਮਪੀ ਹਾਂਜੀ ਹੁਣ ਮੈਂ ਇਲੈਕਸ਼ਨ ਹਾਰ ਗਿਆ ਹਾਰ ਕੇ ਵੀ ਕੀ ਬਣੇ ਹੋਇਆ ਮੰਤਰੀ ਫਿਰ ਤੁਹਾਨੂੰ ਵੀ ਮੈਂ ਇਹੀ ਬਾਰ ਬਾਰ ਕਹਿੰਦਾ ਭਾਈ ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ ਬੀਜੇਪੀ ਨਾਲ ਜਾਵਾਂਗੇ ਉੱਥੇ ਫਾਇਦਾ ਹੀ ਫਾਇਦਾ ਘਾਟੇ ਵਾਲਾ ਸੌਦਾ ਕੋਈ ਹੈ ਨਹੀਂ ਇਹਨਾਂ ਦਾ ਕੀ ਕਰੋਗੇ ਇਹਨਾਂ ਦਾ ਕੀ ਕਰੋਗੇ ਇੰਦਰ ਮੁਸੀਬਤ ਪੈ ਗਈ ਹੈ ਹਸਪਤਾਲ ਦਾਖਲ ਹੋ ਜਾਣਗੇ ਰੱਬ ਨਾ ਕਰੇ ਕਿਸੇ ਨੂੰ ਮੈਂ ਦਿਲਾਲਾਬਾਦ ਵਾਲੇ ਨੂੰ ਗੱਲ ਕਹਿ ਕੇ ਆਇਆ ਸੰਦੀਪ ਜੀ ਕਹਿੰਦੇ ਕਹਿਣੀ ਨਹੀਂ ਦਿਲਾਲਾਬਾਦ ਵਾਲੇ ਨੂੰ ਕਹਿ ਕੇ ਆਇਆ ਮੈਂ ਸੀਐਮ ਸਾਹਿਬ ਲਈ ਐਚੀਐਮ ਜੀ ਨੂੰ ਪਤਾ ਲੱਗ ਗਿਆ ਉਹ ਬੈਕਰ ਉਧਰ ਭੇਜਿਆ ਕਰੋ ਕਾਨੂੰ ਮਾਰੀ ਕੰਮ ਬਿਮਾਰੀ ਚਲੋ ਪਰ ਗੱਲ ਇਹ ਆ ਉਹ ਜੀ मिनिस्टर ਉਹ ਆਮ ਆਦਮੀ ਉਹਨਾਂ ਚ ਰੀਸ ਕੇ ਜਨਾਦਰ ਸਰਕਾਰ ਵੀ ਸੀ ਉਹਨਾਂ ਚੋਂ ਟੀਚਰਾਂ ਕਰਦੇ ਸੀ ਉਹਨਾਂ ਚੋਂ ਸਾਨੂੰ ਸਵਾਲ ਕਰਦੇ ਸੀ ਬੜਾ ਸੁਆਦ ਆਉਂਦਾ ਸੀ ਤਾੜੀਆਂ ਵੱਜਦੀਆਂ ਸੀ ਕਿਉਂਕਿ ਜ਼ਿੰਮੇਵਾਰੀ ਪਈ ਨਹੀਂ ਸੀ ਜਦੋਂ ਜ਼ਿੰਮੇਵਾਰੀ ਪਈ ਹੁਣ ਪੰਜਾਲੀ ਪਈ ਤੁਸੀਂ ਲੱਖਾਂ ਦੀਆਂ ਗੱਲਾਂ ਭਾਲਦੇ ਹੋ ਕੀ ਮਾਮਾ ਭੈਣਾਂ ਨੂੰ ਵਾਦਾ ਕੀਤਾ ਸੀ ਜਿਹੜਾ ਬੰਦਾ ਹਜ਼ਾਰ ਨਹੀਂ ਦੇ ਸਕਿਆ ਹਜ਼ਾਰ ਤੁਸੀਂ ਭਾਲਦੇ ਹੋ ਤੁਹਾਨੂੰ 20 20 ਹਜ਼ਾਰ 50 50 ਹਜ਼ਾਰ ਦੇ ਦੋ ਤੁਸੀਂ ਆਪਸਂ ਅੰਦਾਜ਼ਾ ਲਾ ਲਓ ਜਿਹੜਾ ਹਜ਼ਾਰ ਨਹੀਂ ਦੇ ਸਕਿਆ ਉਹ ਆਪਾਂ ਨੂੰ ਨੁਕਸਾਨ ਦੇ ਦੋ ਫਸਲਾਂ ਦਾ ਮੈਂ ਕੋਈ ਬਾੜੀ ਸਿਆਸੀ ਗੱਲ ਚਲੋ ਕਰਨੀ ਨਹੀਂ ਇਹ ਕਹਿਣ ਨੂੰ ਬੜਾ ਕੁਛ ਰੋਜ਼ ਅਸੀਂ ਉਧਰ ਰਾਹੁਲ ਗਾਂਧੀ ਜੀ ਨੇ ਉਹ ਹੁਣ ਆਗੇ ਉਹ ਕਹਿੰਦੇ ਮੇਰੇ ਪਾ ਕਾਂਗਰਸ ਚ ਮੈਨੂੰ ਪਤਾ ਤਿੰਨ ਤਰ੍ਹਾਂ ਦੇ ਘੋੜੇ ਆ ਕਾਂਗਰਸ ਦੇ ਲੰਗੜੇ ਵੀ ਨੇ ਵਿਆਹ ਵਾਲੇ ਵੀ ਨੇ ਰੇਸ ਵਾਲੇ ਵੀ ਕਿਹਨਾਂ ਜਿਹੜੇ ਅੱਜ ਰਾਹੁਲ ਗਾਂਧੀ ਜੀ ਜਦੋਂ ਪਾਣੀ ਵੀ ਸੁੱਕ ਗਿਆ ਬਰੰਸ਼ ਅੰਸੂ ਵੀ ਸੋਗੇ ਹੁਣ ਆਗੇ ਉਹ ਕਿਹੜੇ ਦੇਸ਼-ਦੇਸ਼ ਸੀ ਸੈਰ ਕਰਨ ਉਹ ਉਧਰ ਵਾਈਸ ਪ੍ਰੈਜ਼ੀਡੈਂਟ ਨੂੰ ਖੜੇ ਕਰਕੇ 25 ਵੋਟਾਂ ਕਾਂਗਰਸ ਦੀਆਂ ਹੀ ਪੈ ਗਈਆਂ ਬੀਜਪੀ ਆਪ ਦੀਆਂ ਵੀ ਗਈਆਂ ਇਸ ਕਰਕੇ ਮੇਰਾ ਕਹਿਣ ਦਾ ਇਹ ਆ ਵੀ ਇਹ ਤਾਂ ਉਹ ਨੇ ਜਿਨ੍ਹਾਂ ਨੇ ਮੋਦੀ ਇੱਕ ਜਿਹੜਾ ਮੌਕੇ ਤੇ ਖੜਦਾ ਐਮੀ ਨਹੀਂ ਅ ટ્રੰਪ ਵੱਡੇ ਵੱਡੇ ਬਹੁਤ ਵੱਡੇ ਲੀਡਰ ਨੇ ਤਾਕਤ ਆ ਦੁਨੀਆ ਦੀ ਪਰ ਮੋਦੀ ਅਕੜ ਕਹਿੰਦੀ ਹੁਣ ਨੇ ટ્રੰਪ ਦਾ ਚੱਕਦਾ ਵੀ ਮੈਂ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ ਕਹਿੰਦਾ ਮੇਰਾ ਸਾਤੋਂ ਦੁੱਧ ਲਓ ਸਾਤੋਂ ਫਸਲਾਂ ਸਾਤੋਂ ਲਓ ਉਹ ਕਹਿੰਦਾ ਨਾ ਇਸ ਕਰਕੇ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਆ ਸਾਡੀ ਸਾਡੀ ਟੀਮ ਬੈਠੀ ਆ ਅਸੀਂ ਤੁਹਾਡੇ ਚ ਹੀ ਰਹਿਣਾ ਹੈ ਇਹਨਾਂ ਨੇ ਤੁਹਾਡੇ ਚ ਹੀ ਰਹਿਣਾ ਕਿਤੇ ਭੱਜ ਨਹੀਂ ਸਕਣਾ ਇਹਨਾਂ ਆਂਗੂ ਨਹੀਂ ਗੱਲਾਂ ਕਰਕੇ ਬੜੇ ਸੋਚ ਸਮਝ ਕੇ ਮੈਂ ਕਹਿ ਰਿਹਾ ਵੀ ਲੌਂਗ ਟਰਮ ਪ੍ਰੋਗਰਾਮ ਆ ਜਿਹੜਾ ਇਹਦਾ ਕਿਵੇਂ ਇਹ ਜਿਹੜੀ ਸੇਮ ਆ ਅੱਜ ਮੈਂ ਤੁਹਾਨੂੰ ਦੱਸਾਂ ਪਿਛਲੇ ਪਿੰਡ ਬਜ਼ੁਰਗਾਂ ਦਾ ਦੇਖ ਨਹੀਂ ਹੁੰਦਾ ਵੀ ਯਾਰ ਅਸੀਂ ਪੰਜਾਬ 'ਚ ਖੜੇ ਕੀ ਹਾਲ ਹੋ ਗਿਆ ਇਹ ਅਸੀਂ ਦੂਸਰੀ ਤੱਕਣੇ ਆਪਣੇ ਮਨ ਕਹੜੇ ਕਰਕੇ ਖੜੇ ਹਾਂ ਜਿਵੇਂ ਮੇਰਾ ਭਰਾ ਕਿੱਥੇ ਸੀ ਬੋਲਦੇ ਆ ਸੀ ਨੌਜਵਾਨ ਦੀ ਗੋਲੀ ਦਾ ਚਲਾਣਾ ਭਾਈ ਸਾਡੇ ਕੋਲ ਭਾਈ ਜਵੈਨਾ ਠੇਕੇ ਤੇ ਲਈਆਂ ਨੇ ਵੀ ਸਾਡਾ ਕੀ ਬਣੂਗਾ ਜੇ ਉਹਨਾਂ ਨੇ ਕਿਲਾ ਦੋ ਪਿੰਡ ਆਪਦੇ ਤੇ 10 ਕਿਲੇ ਹੋਰ ਲੈ ਲਏ ਉਹਨਾਂ ਦਾ ਕੀ ਬਣੂਗਾ ਇਸ ਕਰਕੇ ਬਿਲਕੁਲ ਫਿਕਰ ਨਹੀਂ ਕਰਨਾ ਤੁਹਾਡੇ ਲਈ ਪਾਰਟੀ ਵੀ ਖੜੂਗੀ ਸੰਪੂਸ਼ ਕਰਾਂਗੇ ਬਾਕੀ ਸੂਬੇ ਦੀਆਂ ਸਰਕਾਰਾਂ ਚੀਫ ਮਿਨਿਸਟਰ ਨੇ ਜਿਹੜੇ 10-10 ਵੀ ਵੀ ਉਹਨਾਂ ਨੂੰ ਵੀ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ ਉਹ ਵੀ ਆਪਣੇ ਹੱਥ ਬਦਤ ਕਰਨਗੇ ਹਰ ਤਰ੍ਹਾਂ ਜਦੋਂ ਅਸੀਂ ਬਾਰਡਰਾਂ ਤੇ ਮਰਦੇ ਹਾਂ ਅਸੀਂ ਬਾਰਡਰਾਂ ਤੇ ਸਭ ਕੁਝ ਕਰਦੇ ਹਾਂ ਪੰਜਾਬ ਵਾਲੇ ਸਾਡੇ ਲਈ ਕਿਉਂ ਨਹੀਂ ਆਉਂਦੇ ਤੇ ਮੈਂ ਕੁਝ ਦਿਨਾਂ ਬਾਅਦ ਹੀ ਅਸੀਂ ਦੁਬਾਰਾ ਕਿਉਂਕਿ ਇਸ ਵੇਲੇ ਬਹੁਤ ਹਜੇ ਸਾਰੇ ਤੁਸੀਂ ਬੋਝ ਥੁਲੇ ਕਿਉਂਕਿ ਹਜੇ ਕੁਝ ਨਹੀਂ ਦਿਖਲੇ ਆ ਹੁਣ ਪਾਣੀ ਕੱਢਣ ਦੇ ਜਿਹੜੇ ਪ੍ਰਬੰਧ ਨੇ ਉਹਦੇ ਲਈ ਤੁਹਾਨੂੰ ਇਸ ਵੇਲੇ ਮੋਟਰਾਂ ਜਾਂ ਪਾਈ ਜਾਂ ਉਹਦਾ ਕੀ ਹਾਲ ਹੈ ਪਾਈਪ ਲਾਈਨ ਹੈ ਜੀ ਕਿੰਨੇ ਕਿੰਨੇ ਕਿਲੋਮੀਟਰ ਲੰਬੀ ਹੈ 500 ਚਾਹੀਦੇ ਕਰ ਫਿਰ ਪਾਣੀ ਨਿਕਲੋ ਜੀ ਫਿਰ ਪਾਣੀ ਨਿਕਲ ਸਕਦਾ ਹੈ ਜੀ ਤੁਹਾਨੂੰ ਅਗਲੀ ਫਸਲ ਦੀ ਕੋਈ ਆਸ ਨਹੀਂ ਅੱਛਾ ਤੁਹਾਨੂੰ ਵੀ ਇੱਥੇ ਪੰਪ ਵੀ ਚਾਹੀਦੇ ਆ ਪਾਈਪ ਵੀ ਚਾਹੀਦੇ ਆ ਫਿਰ ਪਾਣੀ ਨਿਕਲਦੀ ਪਾਣੀ ਦੇ ਜੀ 10 ਕਿਲੋਮੀਟਰ ਦੂਰ ਜਾ ਕੇ ਪਾਣੀ ਸਿੱਟਾਂਗੇ ਫਿਰ ਅਸੀਂ ਅਗਲੀ ਫਸਲ ਵੀ ਪਤਾ ਹੈ ਹਜੇ ਤੱਕ ਆਪਾਂ ਕੋਈ ਇੰਤਜ਼ਾਮ ਐਸਾ ਕੀਤਾ ਨਹੀਂ ਸਿਰਨੇ ਪਿੰਡਾਂ 'ਚ ਕੋਈ ਨਹੀਂ ਆਇਆ ਜੀ ਕੋਈ ਆਇਆ ਹੀ ਨਹੀਂ ਅਸੀਂ ਦੇ ਤਾਂ ਅਸੀਂ ਵੇਖੀ ਜਾਂਦੇ ਜੇ ਪਾਣੀ ਅੱਛਾ ਦੋਨੋਂ ਪਾਈਪ ਤੇ ਪੰਪ ਪਾਈਪ 57 ਕਿਲੋਮੀਟਰ 7 ਕਿਲੋਮ ਚਲੋ ਅਸੀਂ ਇਹ ਪ੍ਰੋਗਰਾਮ ਬਣਾਵਾਂਗੇ ਕਿਉਂਕਿ ਦਿਨ ਤੁਹਾਡੇ ਕੋਲ ਥੋੜੇ ਹੀ ਹੈ ਜੇ ਤਾਂ ਕਰ ਸਕੇ ਕਰ ਸਕੇ ਨਹੀਂ ਤਾਂ ਫਿਰ ਉਜੜੀ ਜਾਉ ਸਾਰਾ ਕੁਝ